ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਇੱਕ ਛੋਟਾ ਜਿਹਾ ਵਲੌਗ ਬਣਾ ਕੇ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਕੁਐਸਚਨ ਕੀਤੇ। ਮੈਂ ਸਭ ਤੋਂ ਪਹਿਲਾਂ ਤੇ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਅਸੀਂ ਵਲੌਗ ਪਾਇਆ, ਜਿਹੜਾ ਕਿ ਸਾਡਾ ਆਪਣੇ ਪਰਿਵਾਰ ਨਾਲ ਅਸੀਂ ਵਿਆਹ ਗਏ ਦਾ ਪੰਜਾਬ ਹੁਣਾਂ ਨਾਲ, ਤੇ ਉੱਥੇ ਸਾਰੇ ਜਣੇ ਸਾਡਾ ਪੰਜਾਬ ਸਾਰੇ ਆਪਾਂ ਨੂੰ ਮਿਲੇ ਉੱਥੇ ਜਿੰਨੇ ਵੀ ਮਾਨਪੁਰੀ ਟੀਵੀ, ਤੇ ਆਪਾਂ ਨੂੰ ਬੜਾ ਵਧੀਆ ਲੱਗਾ ਹਨਾ। ਸਾਰਿਆਂ ਨੇ ਬਹੁਤ ਜ਼ਿਆਦਾ ਕਮੈਂਟ ਕੀਤੇ ਕਿ ਤੁਸੀਂ ਦੱਸੋ ਕਿ ਉਹ ਤੁਹਾਡੇ ਕੀ ਲੱਗਦੇ ਆ। ਤੇ ਅੱਜ ਮੈਂ ਤੁਹਾਨੂੰ ਉਸ ਚੀਜ਼ ਬਾਰੇ ਦੱਸਾਂਗੀ ਕਿ ਉਹ ਸਾਡੇ ਕੀ ਲੱਗਦੇ ਨੇ, ਸਾਡਾ ਕੀ ਰਿਸ਼ਤਾ ਹੈ ਉਹਨਾਂ ਨਾਲ। ਤੇ ਇਹ ਆ ਜੀ, ਬਾਕੀ ਦੂਜਾ ਅਸੀਂ ਵਿਆਹ ਤੇ ਜੋਬਨ ਜੋਬਨ ਸਾਡਾ ਕੀ ਲੱਗਦਾ ਆ, ਮੈਂ ਉਹ ਵੀ ਜ਼ਰੂਰ ਦੱਸਾਂਗੀ ਤੁਹਾਨੂੰ ਸਾਰਿਆਂ ਨੂੰ ਵੀ ਜੋਬਨ ਸਾਡਾ ਕੀ ਲੱਗਦਾ ਆ। ਬਾਕੀ ਇੱਦਾਂ ਹੋਇਆ ਹੈ ਕਿ ਅਸੀਂ ਸਾਰੇ ਪ੍ਰੋਗਰਾਮ ਅਟੈਂਡ ਨਹੀਂ ਕਰ ਪਾਏ, ਮਤਲਬ ਅਸੀਂ ਬਰਾਤ ਤੇ ਵੀ ਨਹੀਂ ਜਾ ਪਾਏ, ਜਾਗੋ ਤੇ ਵੀ ਨਹੀਂ ਜਾ ਪਾਏ, ਹਲਦੀ ਤੇ ਵੀ ਨਹੀਂ ਜਾ ਪਾਏ। ਕਿਉਂ ਨਹੀਂ ਜਾ ਪਾਏ? ਇਹ ਇੱਦਾਂ ਨਹੀਂ ਸੀਗਾ ਕਿ ਸਾਈ ਅਸੀਂ ਉੱਥੇ ਇਨਵਾਈਟ ਨਹੀਂ ਸੀਗੇ, ਇਨਵਾਈਟ ਸੀਗੇ, ਬਟ ਸਾਡੀ ਕੁਛ ਨਾ ਘਰੇਲੂ ਪ੍ਰੋਬਲਮ ਸੀਗੀ ਜਿਸ ਕਰਕੇ ਅਸੀਂ ਨਹੀਂ ਜਾ ਪਾਏ। ਘਰੇਲੂ ਪ੍ਰੋਬਲਮ ਵੀ ਸਾਡੀ ਇੱਦਾਂ ਸੀਗੀ ਕਿ ਜਿੱਦਾਂ ਤੁਸੀਂ ਜਾਣਦੇ ਹੀ ਆ ਸਾਰੇ ਜਣੇ ਕਿ ਸਾਡੀ ਸ਼ੰਮੀ ਢਿੱਲੋਂ ਚੈਨਲ ਤੁਸੀਂ ਜਾਣਦੇ ਹੋ ਸਾਰੇ ਉਹਨਾਂ ਨੂੰ, ਮਤਲਬ ਸਾ ਮੇਰੀ ਨਨਾਣ ਆ ਉਹ, ਥੋੜ੍ਹੀ ਉਹਨਾਂ ਦੀ ਸਿਹਤ ਨਾ ਠੀਕ ਹੋਣ ਕਰਕੇ ਸਾਨੂੰ ਥੋੜ੍ਹਾ ਇੱਦਾਂ ਹੀ ਹੋਸਪਿਟਲ ਦੇ ਚੱਕਰ ਲਾਉਣੇ ਪਏ, ਜਿਹਦੇ ਕਰਕੇ ਅਸੀਂ ਸਾਰੇ ਪ੍ਰੋਗਰਾਮ ਮਿਸ ਕੀਤੇ। ਤੇ ਤਾਂ ਕਰਕੇ ਫਿਰ ਇੱਕ ਦਿਨ ਬੜਾ ਜ਼ਰੂਰੀ ਸੀਗਾ ਵੀ ਫਿਰ ਉਹ ਗੁੱਸਾ ਕਰਦੇ ਸੀ ਕਿ ਤੁਸੀਂ ਆਏ ਹੀ ਨਹੀਂ ਆ, ਤੁਸੀਂ ਕਿਸੇ ਪ੍ਰੋਗਰਾਮ ਤੇ ਵੀ ਆਉਣ ਨਹੀਂ ਡਏ। ਫਿਰ ਉਸ ਦਿਨ ਸਾਨੂੰ ਜ਼ਰੂਰੀ ਜਾਣਾ ਪਿਆ ਉੱਥੇ ਵਿਆਹ ਤੇ ਸ਼ਗਨ ਵਾਲੇ ਦਿਨ ਫਿਰ ਅਸੀਂ ਗਏ। ਉਹਦੇ ਵਿੱਚ ਵੀ ਸਾਡੇ ਮਦਰ ਇਨ ਲਾਅ ਨਹੀਂ ਗਏ ਕਿਉਂਕਿ ਉਹ ਸਾਡੇ ਉੱਥੇ ਮੇਰੀ ਨਨਾਣ ਕੋਲ ਸੀਗੇ ਹੋਸਪਿਟਲ। ਤਾਂ ਬਾਕੀ ਅਸੀਂ ਬਰਾਤ ਦਾ ਵੀ ਇਨਵਾਈਟ ਸੀਗੇ, ਅਸੀਂ ਹਲਦੀ ਦੇ ਇਨਵਾਈਟ ਸੀਗੇ, ਜਾਗੋ ਤੇ ਵੀ, ਸਾਰੇ ਪ੍ਰੋਗਰਾਮ ਤੇ ਇਨਵਾਈਟ ਸੀ ਕਿਉਂਕਿ ਸਾਡਾ ਇਹ ਘਰ ਦਾ ਵਿਆਹ ਸੀਗਾ ਤੇ ਅਸੀਂ ਜਾਣਾ ਵੀ ਚਾਹੁੰਦੇ, ਤਿਆਰੀਆਂ ਸਾਡੀਆਂ ਪਹਿਲਾਂ ਸੀਗੀਆਂ, ਪਰ ਵੇਖੋ ਕੋਈ ਐਮਰਜੈਂਸੀ ਪੈ ਜਾਏ ਫਿਰ ਉੱਥੇ ਆਪਾਂ ਕੁਛ ਇਹ ਚੀਜ਼ ਨੂੰ ਕਹਿ ਨਹੀਂ ਸਕਦੇ ਹਨਾ। ਬਾਕੀ ਇੱਦਾਂ ਆ ਜੀ, ਤੁਹਾਨੂੰ ਸਭ ਤੋਂ ਪਹਿਲਾਂ ਦੱਸਾਂਗੀ ਕਿ ਕਵਲ ਹੁਣੀ ਜਿਹੜੇ ਆ, ਤੁਸੀਂ ਸਾਰਿਆਂ ਨੇ ਦੱਸਿਆ ਕਿ ਤੁਸੀਂ ਸਾਰਿਆਂ ਨੇ ਇਹ ਸਵਾਲ ਕੀਤਾ ਕਿ ਤੁਹਾਡਾ ਕੀ ਰਿਸ਼ਤਾ ਹੈ ਉਹਨਾਂ ਨਾਲ। ਵੇਖੋ ਜੀ, ਰਿਸ਼ਤਾ ਉਹਨਾਂ ਨਾਲ ਸਾਡਾ ਬੜਾ ਵਧੀਆ ਰਿਸ਼ਤਾ ਆ, ਬੜਾ ਪਿਆਰਾ ਰਿਸ਼ਤਾ ਆ ਤੇ ਆਪਣੇਪਨ ਦਾ ਰਿਸ਼ਤਾ ਆ। ਵੇਖੋ ਰਿਸ਼ਤਾ ਸਾਡਾ ਇੱਦਾਂ ਆ ਕਿ ਜਿਹੜਾ ਕਵਲ ਤੇ ਕਵਲ ਦੇ ਪਾਪਾ ਤੇ ਮੇਰੇ ਹਸਬੈਂਡ, ਇਹ ਦੋਨੋਂ ਭਰਾ ਭਰਾ ਆ ਜੀ, ਠੀਕ ਹੈ ਜੀ। ਮੇਰੇ ਫਾਦਰ ਇਨ ਲਾਅ ਤੇ ਕਵਲ ਦੇ ਦਾਦਾ ਜੀ, ਇਹ ਭਰਾ ਭਰਾ ਸੀਗੇ, ਠੀਕ ਹੈ ਜੀ। ਕਵਲ ਸਾਡਾ ਜਿਹੜਾ ਆ ਉਹ ਮੇਰੇ ਹਸਬੈਂਡ ਦਾ, ਜਿਹੜਾ ਕਵਲ ਆ ਸਾਡਾ ਇੱਕ ਹਿਸਾਬ ਦਾ ਮੇਰਾ ਪੁੱਤ ਆ, ਠੀਕ ਹੈ ਜੀ। ਮੈਂ ਉਹਦੀ ਚਾਚੀ ਲੱਗਦੀ ਆ। ਇਹ ਸਾਡਾ ਪਰਿਵਾਰ ਜਿਹੜਾ ਆ ਇਹ ਮਤਲਬ ਅਸੀਂ ਇੱਕ ਹੀ ਪਰਿਵਾਰ ਦੇ ਆ। ਅਸੀਂ ਸਾਡਾ ਪਿੰਡ ਮੇਨ ਉਹੀ ਆ, ਸਾਡੀ ਜੱਦੀ ਜੋ ਜਨਮ ਭੂਮੀ ਮੇਰੇ ਹਸਬੈਂਡਾਂ ਦੀ, ਮੇਰੇ ਫਾਦਰ ਇਨ ਲਾਅ ਦੀ, ਸਾਡਾ ਉਹ ਪਿੰਡ ਆ ਵਰਿਆਂ, ਅਸੀਂ ਉੱਥੋਂ ਦੇ ਰਹਿਣ ਵਾਲੇ ਆ।
ਸਾਡੇ ਇੱਦਾਂ ਆ ਕਿ ਜੀ ਸਾਡੇ ਡੈਡੀ, ਮੇਰੇ ਫਾਦਰ ਇਨ ਲਾਅ ਜਿਹੜੇ ਆ ਉਹ ਟੀਚਰ ਸੀਗੇ ਤੇ ਉਹ ਜੋਬ ਕਰਦੇ ਸੀਗੇ। ਇਸ ਕਰਕੇ ਉਹਨਾਂ ਦੀ ਜੋਬ ਸੀਗੀ ਇੱਥੇ, ਉਹਨਾਂ ਦੀ ਮਤਲਬ ਟਰਾਂਸਫਰ ਜਿਹੜੀ ਸੀ ਫਤਿਹਗੜ੍ਹ ਚੂੜੀਆਂ ਸੀਗੀ। ਉਹ ਫਿਰ ਇੱਥੇ ਰਹਿਣ ਕਰਕੇ, ਕਿਉਂਕਿ ਉਹ ਟੀਚਰ ਸੀ, ਉਹਨਾਂ ਦੀ ਸਾਰੀ ਹੀ ਜਿਹੜੀ ਜਿੰਨੀ ਵੀ ਆਪਣੀ ਪੂਰੀ ਸੀਗੀ ਉਹ ਇੱਥੇ ਹੀ ਲੰਘੀ ਆ। ਤੇ ਇੱਦਾਂ ਜੀ ਸਾਡੇ ਮੇਰੇ ਡੈਡੀ ਜੀ, ਮੇਰੇ ਫਾਦਰ ਇਨ ਲਾਅ, ਮੇਰੇ ਹਸਬੈਂਡ ਦੇ ਡੈਡੀ ਹੁਣੀ, ਤੁਹਾਨੂੰ ਪਤਾ ਮੇਰੇ ਵੀ ਡੈਡੀ ਨੇ, ਹੈ ਨਾ। ਇੱਦਾਂ ਆ ਕਿ ਉਹ ਇੱਥੇ ਸੀ ਜੋਬ ਕਰਦੇ, ਫਿਰ ਇੱਥੇ ਹੀ ਉਹਨਾਂ ਨੇ ਆਪਣਾ ਘਰ ਬਾਰ ਬਣਾ ਲਿਆ, ਇੱਥੇ ਹੀ ਫਿਰ ਆਪਾਂ ਰਹਿਣ ਲੱਗ ਗਏ ਸਾਰੇ ਜਣੇ। ਇਹ ਆ ਕਿ ਮੇਰਾ ਵਿਆਹ ਹੋ ਕੇ ਵੀ ਅਸੀਂ ਫਤਿਹਗੜ੍ਹ ਚੂੜੀਆਂ ਹੀ ਆਏ ਹਾਂ। ਹੁਣ ਅਸੀਂ ਫਤਿਹਗੜ੍ਹ ਚੂੜੀਆਂ ਰਹਿੰਦੇ ਹਾਂ ਜੀ। ਤੇ ਸਾਡਾ ਮੇਨ ਪਰਿਵਾਰ ਜਿਹੜਾ ਹੈ ਉਹ ਹੈ ਸਾਡਾ ਸਾਡਾ ਘਰ ਬਾਰ ਸਾਰਾ ਸਾਰਾ ਸਾਡਾ ਉੱਥੇ ਹੀ ਹੈ ਜੀ। ਠੀਕ ਹੈ ਜੀ। ਅਸੀਂ ਸਿਰਫ ਇੱਥੇ ਰਹਿਣ ਕਰਕੇ ਫਿਰ ਮੇਰੇ ਹਸਬੈਂਡ ਜੋਬ ਕਰਨ ਲੱਗ ਗਏ, ਤੁਹਾਨੂੰ ਪਤਾ ਉਹ ਵੀ ਮੁਲਾਜ਼ਮ ਨੇ, ਆਪ ਇੰਸਪੈਕਟਰ ਨੇ। ਉਹ ਉਹਨਾਂ ਦੀ ਵੀ ਜੋਬ ਮੁੜ ਕੇ ਇੱਥੇ ਹੀ ਸਟਾਰਟ ਹੋ ਗਈ। ਫਿਰ ਇੱਥੇ ਹੀ ਆਪਾਂ ਰਹਿ ਗਏ ਤੇ ਇੱਥੇ ਹੀ ਆਪਣਾ ਪਰਿਵਾਰ ਸਾਰਾ ਜਿਹੜਾ ਮੁੜ ਕੇ ਸੈਟਲ, ਤੁਹਾਨੂੰ ਪਤਾ ਜਦੋਂ ਇੱਥੇ ਆ ਜਾਓ ਫਿਰ ਉੱਥੇ ਹੀ ਬੰਦਾ ਸੈਟਲ ਹੋ ਜਾਂਦਾ ਆ। ਫਿਰ ਉੱਥੇ ਬਾਅਦ ਵਿੱਚ ਆਪਾਂ ਪਿੰਡ ਜਾਂਦੇ ਹਾਂ, ਅਸੀਂ ਹਰ ਪ੍ਰੋਗਰਾਮ ਤੇ, ਹਰ ਫੰਕਸ਼ਨ ਤੇ, ਹਰ ਵੈਸੇ ਵੀ ਤਿੰਨੀ ਚੌਂ ਮਹੀਨੇ ਚੱਕਰ ਲੱਗਦਾ ਹੀ ਲੱਗਦਾ ਸਾਡਾ ਪਿੰਡ, ਅਸੀਂ ਜਾਂਦੇ ਹਾਂ ਜੀ। ਬਾਕੀ ਕਵਲ ਜਿਹੜਾ ਆ ਜੀ ਉਹ ਮੇਰਾ ਪੁੱਤ ਆ, ਮੈਂ ਉਹਦੀ ਚਾਚੀ ਲੱਗਦੀ ਆ। ਤੇ ਦੂਜੀ ਗੱਲ ਵੀ ਕਵਲ ਦੇ ਪਾਪਾ ਜੀ ਹੁਣੀ ਜਿਹੜੇ ਉਹ ਮੇਰੇ ਜੇਠ ਸਾਹਿਬ ਤੇ ਭਾਬੀ ਜਠਾਣੀ ਨੇ। ਤੇ ਕਈਆਂ ਨੇ ਮੈਨੂੰ ਵਿੱਚ ਕੁਐਸਚਨ ਕੀਤਾ ਕਿ ਦਾਦੀ ਮਾਂ ਦੇ ਤੁਸੀਂ ਪੈਰੀਂ ਹੱਥ ਕਿਉਂ ਲਾਏ? ਉਹ ਜੀ ਕਵਲ ਹੁਣਾਂ ਦੇ ਦਾਦੀ ਨੇ ਤੇ ਮੇਰੀ ਉਹ ਸੱਸ ਆ, ਮੇਰੀ ਉਹ ਸੱਸ ਨੇ। ਫਿਰ ਮੇਰੀ ਜ਼ਿੰਮੇਵਾਰੀ, ਮੇਰੀ ਜੋ ਵੀ ਰਿਸਪੋਂਸੀਬਿਲਟੀ, ਜੋ ਮੇਰਾ ਫਰਜ਼ ਆ ਉਹ ਬਣਦਾ ਆ ਕਿ ਉਹਨਾਂ ਦੇ ਪੈਰੀਂ ਹੱਥ ਲਾਉਣਾ, ਫਿਰ ਉਹ ਮੈਂ ਲਾਇਆ, ਠੀਕ ਆ ਜੀ। ਬਾਕੀ ਇਹ ਸਾਡੇ ਇੱਕ ਪਰਿਵਾਰ ਨਹੀਂ ਆ, ਸਾਡਾ ਉੱਥੇ ਚਾਰ ਪੰਜ ਪਰਿਵਾਰ ਰਹਿੰਦੇ ਆ ਜੀ। ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੀ ਹੋ ਸਾਰਿਆਂ ਨੂੰ, ਕਿਉਂਕਿ ਸਾਰੇ ਤਕਰੀਬਨ ਵੀਡੀਓ ਵਿੱਚ ਆਉਂਦੇ, ਸ਼ਾਇਦ ਇੱਕ ਅੱਧਾ ਪਰਿਵਾਰ ਨਹੀਂ ਆਉਂਦਾ, ਬਾਕੀ ਤਕਰੀਬਨ ਸਾਰੇ ਹੀ ਵੀਡੀਓ ਬਣਾਉਂਦੇ ਆ। ਟਿੰਕੂ ਵੀਰ ਜੀ ਉਹਨਾਂ ਨੂੰ ਵੀ ਤੁਸੀਂ ਜਾਣਦੇ ਹੀ ਆ ਸਾਰਿਆਂ ਨੂੰ, ਤੇ ਮਾਨਪੁਰੀ ਟੀਵੀ ਵਾਲੇ ਤੁਸੀਂ ਜਾਣਦੇ ਆ ਉਹਨਾਂ ਨੂੰ ਵੀ। ਤੇ ਇਹ ਆ ਕਿ ਸਾਰੇ ਹੀ ਉਹ ਆਪਣੇ ਪਰਿਵਾਰ ਨੇ, ਸਾਡਾ ਆਪਣਾ ਹੀ ਪਰਿਵਾਰ ਆ ਉਹ ਸਾਰਾ, ਸਾਡੇ ਉਹ ਮਤਲਬ ਘਰ ਦੇ ਆ, ਸਾਡਾ ਪਿਆਰ ਆ ਬਹੁਤ ਜ਼ਿਆਦਾ ਉੱਥੇ। ਬਾਕੀ ਬਹੁਤ ਜ਼ਿਆਦਾ ਮੋਹ ਕਰਦੇ ਆ ਉਹ ਸਾਰੇ ਜਣੇ ਸਾਡੇ ਨਾਲ। ਬਾਕੀ ਜਿੰਨੀਆਂ ਭੈਣ ਜੀ ਹੋਣੀ ਆ, ਕਵਲ ਦੀਆਂ ਭੂਈਆਂ, ਮੇਰੀਆਂ ਨਨਾਣਾਂ, ਉਹ ਮੇਰੀਆਂ ਨਨਾਣਾਂ ਲੱਗਦੀਆਂ ਜੀ। ਬਾਕੀ ਸਾਡਾ ਬਹੁਤ ਜ਼ਿਆਦਾ ਪਿਆਰ ਆ। ਬਾਕੀ ਵੇਖੋ ਜੀ, ਇਹ ਚੈਨਲ ਬਣਾਉਣ ਵਿੱਚ, ਖੋਲ੍ਹਣ ਵਿੱਚ ਇਹ ਸਾਰੀ ਉਹਨਾਂ ਦੀ ਹੀ ਹੈਲਪ ਆ ਜੀ। ਉਹਨਾਂ ਦੀ ਇੰਨਾ ਹੈਲਪ ਆ ਜੀ ਕਿ ਮੈਂ ਨਹੀਂ ਸੀ ਕਰਦੀ ਕੰਮ ਇਹ ਵਾਲਾ, ਕਿ ਨਹੀਂ ਬਣਾਉਂਦੀ ਵੀਡੀਓ, ਤੇ ਮੈਨੂੰ ਕਵਲ ਹੁਣਾਂ ਨੇ ਹੀ ਕਿਹਾ ਕਿ ਚਾਚੀ ਜੀ ਤੁਸੀਂ ਕਰ ਸਕਦੇ ਆ, ਤੁਸੀਂ ਕਿਉਂ ਨਹੀਂ ਕਰਦੇ? ਮੈਨੂੰ ਸਾਰੇ ਹੀ ਉਹਨਾਂ ਪਰਿਵਾਰ ਜਿੰਨੇ ਵੀਡੀਓ ਬਣਾਉਣ ਡਏ ਆ ਉੱਥੇ ਇਸ ਟਾਈਮ, ਮੈਨੂੰ ਸਾਰੇ ਹੀ ਕਹਿੰਦੇ ਹੁੰਦੇ ਕਿ ਚਾਚੀ ਜੀ ਤੁਸੀਂ ਕਰ ਸਕਦੇ ਆ, ਤੁਸੀਂ ਕਿਉਂ ਨਹੀਂ ਕਰਦੇ? ਤੇ ਮੈਂ ਬਸ ਇੱਦਾਂ ਹੀ ਤੁਹਾਨੂੰ ਪਤਾ ਥੋੜ੍ਹਾ ਵੀ ਧਿਆਨ ਜਿਹਾ ਹੀ ਨਹੀਂ ਕੀਤਾ ਵੀ ਚਲੋ ਕੋਈ ਨਹੀਂ। ਮੈਂ ਜਿੰਨੀ ਵਾਰ ਵੀ ਜਾਂਦੀ ਹਾਂ, ਮੈਨੂੰ ਕਵਲ ਇਹੋ ਹੀ ਗੱਲ ਕਹਿੰਦਾ ਹੁੰਦਾ ਸੀਗਾ ਕਿ ਚਾਚੀ ਜੀ ਤੁਸੀਂ ਕਰ ਸਕਦੇ ਆ, ਤੁਸੀਂ ਕਿਉਂ ਨਹੀਂ ਕਰਦੇ। ਸਿਰਫ ਇੱਥੇ ਬਾਕੀ ਫੈਮਿਲੀ ਸਪੋਰਟ ਮੇਰੀ ਪੂਰੀ ਆ ਜੀ। ਮੇਰੇ ਹਸਬੈਂਡ ਮੇਰੇ ਨਾਲ ਨੇ, ਉਹ ਮੈਨੂੰ ਕਦੀ ਵੀ ਉਹ ਕਿਸੇ ਕੰਮ ਤੋਂ ਇੱਦਾਂ ਨਹੀਂ ਰੋਕਦੇ। ਮੈਨੂੰ ਉਹ ਜਿਹੜਾ ਵੀ ਕੰਮ ਮੈਂ ਕਰਨਾ ਚਾਹਾਂ, ਮੈਨੂੰ ਅੱਗੇ ਹੋ ਕੇ ਉਤਸ਼ਾਹਤ ਕਰਦੇ ਨੇ ਕਿ ਹਾਂ ਤੂੰ ਕਰ, ਤੈਨੂੰ ਕਰਨਾ ਚਾਹੀਦਾ ਹੈ ਇਹ ਕੰਮ। ਬਾਕੀ ਇੱਦਾਂ ਆ ਜੀ, ਬਾਕੀ ਮੇਰੇ ਪਰਿਵਾਰ ਦਾ, ਮੇਰੇ ਮਦਰ ਇਨ ਲਾਅ ਦਾ, ਮੇਰੇ ਮਤਲਬ ਬਹੁਤ ਜ਼ਿਆਦਾ ਸਪੋਰਟ ਮੇਰੇ ਬੱਚਿਆਂ ਦੀ, ਮੇਰੀ ਫੈਮਿਲੀ ਪੂਰੀ ਮੇਰੇ ਨਾਲ ਆ ਜੀ। ਮੈਨੂੰ ਸਾਰਿਆਂ ਦੀ ਸਪੋਰਟ ਆ ਅਤੇ ਮੈਂ ਸਾਰਾ ਇਹ ਕੰਮ ਕਰ ਰਹੀ ਹਾਂ। ਬਾਕੀ ਕੁਛ ਕਾਰਨ ਤੁਹਾਨੂੰ ਦੱਸ ਦਈਏ ਕਿ ਸਾਡੀ ਵੀਡੀਓ ਨਾ ਆਉਣ ਦਾ। ਸਾਡੀਆਂ ਵੀਡੀਓ ਅੱਗੇ ਲਗਾਤਾਰ ਆਉਂਦੀਆਂ ਸੀਗੀਆਂ। ਤੁਹਾਨੂੰ ਪਤਾ ਮੈਂ ਜਸਟ ਚੈਨਲ ਸਾਰਾ ਦੋ ਤਿੰਨ ਦੋ ਤਿੰਨ ਮਹੀਨੇ ਤੋਂ ਹੀ ਆਇਆ ਆ ਮੇਰਾ ਚੈਨਲ ਹੋਂਦ ਵਿੱਚ, ਕਿਉਂਕਿ ਮੈਂ ਦੋ ਤਿੰਨ ਮਹੀਨੇ ਤੋਂ ਹੀ ਚੈਨਲ ਖੋਲ੍ਹਿਆ ਆ। ਪਹਿਲਾਂ ਮੈਂ ਕੰਮ ਨਹੀਂ ਸੀ ਕਰਦੀ, ਹੁਣ ਮੈਂ ਸਟਾਰਟ ਕੀਤਾ ਆ। ਪਹਿਲਾਂ ਲਗਾਤਾਰ ਵੀਡੀਓ ਆਉਂਦੀਆਂ ਰਹੀਆਂ ਆ, ਹੁਣ ਸਿਰਫ ਵੀਡੀਓ ਨਾ ਆਉਣ ਦਾ ਕਾਰਨ ਇਹੀ ਆ ਕਿ ਸਾਡੇ ਥੋੜ੍ਹੀ ਫੈਮਿਲੀ ਪ੍ਰੋਬਲਮ ਚੱਲਣ ਡਈ ਹੈ। ਤੁਹਾਨੂੰ ਪਤਾ ਮੇਰੀ ਨਨਾਣ ਨਾ ਠੀਕ ਹੋਣ ਕਰਕੇ ਹੋਸਪਿਟਲ ਐਡਮਿਟ ਆ, ਉਹਦੇ ਕਰਕੇ ਫਿਰ ਥੋੜ੍ਹਾ ਮੈਨੂੰ ਸਾਨੂੰ ਉੱਥੇ ਜਾਣਾ ਪੈਂਦਾ ਆ। ਕਦੀ ਮੈਂ ਜਾਂਦੀ ਹਾਂ, ਕਦੀ ਮੇਰੇ ਮਦਰ ਜਾਂਦੇ ਆ, ਫਿਰ ਅਸੀਂ ਵਾਰੀ ਵਾਰੀ ਇੱਦਾਂ ਜਾਂਦੇ ਹਾਂ, ਇਸ ਕਰਕੇ ਸਾਡੀਆਂ ਵੀਡੀਓ ਨਹੀਂ ਆ ਰਹੀਆਂ। ਬਾਕੀ ਇੱਕ ਦੂਜੀ ਇੱਕ ਹੋਰ ਥੋੜ੍ਹੀ ਜਿਹੀ ਆ ਕਿ ਘਰੇ ਸਾਡੇ ਨਾ ਮਿਸਤਰੀ ਲੱਗੇ ਹੋਏ ਆ ਅਤੇ ਬਾਕੀ ਸਾਡੇ ਛੋਟਾ ਜਿਹੜਾ ਇਹਨਾਂ ਦਾ ਬ੍ਰਦਰ ਆ, ਉਹ ਕੈਨੇਡਾ ਆ ਅਤੇ ਉਹਨੇ ਆਉਣਾ ਸੀਗਾ ਅਤੇ ਉਹਦੇ ਆਉਣ ਦੀ ਖੁਸ਼ੀ ਵਿੱਚ ਸਾਨੂੰ ਇਹ ਸੀਗਾ ਕਿ ਚਲੋ ਸਾਡੇ ਘਰ ਦਾ ਖਲਾਰਾ ਸਾਰਾ ਕੰਪਲੀਟ ਹੋ ਜੇ, ਪਰ ਨਹੀਂ, ਸਾਡੇ ਘਰ ਖਲਾਰਾ ਬਹੁਤ ਜ਼ਿਆਦਾ ਆ, ਟਾਈਲਾਂ ਵਗੈਰਾ ਲੱਗਦੀਆਂ ਪਈਆਂ ਆ। ਤੁਹਾਨੂੰ ਮੈਂ ਹੋਮ ਟੂਰ ਕਰਾਇਆ ਸੀਗਾ ਸ਼ਾਇਦ, ਅਤੇ ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰ ਦਿਖਾਇਆ ਸੀਗਾ ਕਿ ਖਲਾਰਾ ਬਹੁਤ ਪਿਆ ਆ, ਅਤੇ ਤਾਂ ਕਰਕੇ ਥੋੜ੍ਹਾ ਇਹ ਤਿੰਨ ਚਾਰ ਪ੍ਰੋਬਲਮ ਕਰਕੇ ਵੀ ਅਸੀਂ ਜਿਹੜੇ ਆ ਵੀਡੀਓ ਨਹੀਂ ਪਾ ਰਹੇ। ਅਤੇ ਹੁਣ ਥੋੜ੍ਹਾ ਜਿਹਾ ਟਾਈਮ ਲੱਗੂਗਾ ਇਸ ਚੀਜ਼ ਨੂੰ ਸਾਨੂੰ ਰੈਗੂਲਰ ਹੋਣ ਲਈ, ਥੋੜ੍ਹੇ ਦਿਨ ਰੁਕਣਗੇ। ਬਾਕੀ ਇਹ ਗਿਆ ਕਿ ਜਿੱਦਾਂ ਤੁਸੀਂ ਸਾਰੇ ਮੇਰੇ ਪਰਿਵਾਰ ਨੂੰ ਦਾ ਪੰਜਾਬ ਸਾਡਾ ਪੰਜਾਬ ਮਾਨਪੁਰ ਟੀਵੀ ਸਾਰਿਆਂ ਨੂੰ ਪਿਆਰ ਦਿੱਤਾ ਆ, ਉੱਦਾਂ ਹੀ ਤੁਸੀਂ ਮੇਰੇ ਚੈਨਲ ਨੂੰ ਵੀ ਪਿਆਰ ਦਿਓ, ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਲੱਗਦੀਆਂ ਆ। ਬਾਕੀ ਮੈਂ ਕਵਲ ਹੁਣਾਂ ਦੀ ਇੱਕ ਦੋ ਵੀਡੀਓ 'ਚ ਪਿੰਡ ਗਈ ਸੀਗੀ ਅਤੇ ਮੈਨੂੰ ਉਹਨਾਂ ਇੱਕ ਵਾਰ ਕਿਹਾ, ਚਾਚੀ ਜੀ, ਮੈਂ ਕਿਹਾ ਮੈਂ ਕਿਹਾ ਵੀ ਤੁਸੀਂ ਕਰਨ ਡੇ ਆ, ਮੈਨੂੰ ਕਹਿੰਦੇ ਰੋਲ ਕਰਨਾ ਤੁਸੀਂ, ਮੈਂ ਕਿਹਾ ਹਾਂ ਮੈਂ ਕਰਨਾ। ਉਹਨਾਂ ਮੈਨੂੰ ਇੱਕ ਦੋ ਰੋਲ ਮੈਂ ਕੀਤੇ ਉਹਨਾਂ ਦੀ ਵੀਡੀਓ ਵਿੱਚ, ਸ਼ਾਇਦ ਚਲਾਕ ਦਰਾਣੀਆਂ ਵਿੱਚ ਕਰਕੇ ਆਈ ਸੀਗੀ, ਇੱਕ ਅਸੀਂ ਵਲੋਗ ਪਾਇਆ ਸੀਗਾ, ਉਹਨੇ ਸਾਰਾ ਇਹ ਵੱਖਰਾ ਪਾਇਆ ਕਿ ਮੇਰੇ ਚਾਚੀ ਹੁਣੀ ਆ, ਚਾਚਾ ਜੀ ਹੁਣੀ ਆ ਕਵਲ ਨੇ। ਤੁਸੀਂ ਸ਼ਾਇਦ ਦੇਖ ਸਕਦੇ ਆ, ਯਾਦ ਹੋਵੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਸੀਂ ਦੇਖਦੇ ਹੀ ਉਹਨਾਂ ਦੀ ਵੀਡੀਓ। ਬਾਕੀ ਬਹੁਤ ਵਧੀਆ ਪਰਿਵਾਰ ਆ ਜੀ ਸਾਡਾ, ਬਹੁਤ ਜ਼ਿਆਦਾ ਪਿਆਰ ਵਾਲਾ ਪਰਿਵਾਰ ਆ ਸਾਡਾ। ਬਾਕੀ ਤੁਸੀਂ ਇਹ ਸਾਡਾ ਬਹੁਤ ਹੀ ਇੱਕ ਨਜ਼ਦੀਕੀ ਰਿਸ਼ਤਾ ਆ। ਤੁਸੀਂ ਇੱਦਾਂ ਕਰ ਸਕਦੇ ਆ ਕਿ ਤੁਸੀਂ ਕੋਈ ਵੀ ਕਮੈਂਟ ਕਰਦੇ ਆ, ਤੁਸੀਂ ਕੁਛ ਕਮੈਂਟ ਬਾਰੇ ਕੋਈ ਸਵਾਲ ਪੁੱਛਣਾ ਆ, ਤੁਸੀਂ ਉਹਨਾਂ ਬਾਰੇ ਕੋਈ ਵੀ ਦਿਲਚਸਪੀ ਰੱਖਦੇ ਆ ਕਿਸੇ ਚੀਜ਼ ਦੀ, ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਤੁਹਾਨੂੰ ਉਹਦਾ ਰਿਪਲਾਈ ਕਰੂੰਗੀ ਜ਼ਰੂਰ। ਕਿਉਂਕਿ ਤੁਸੀਂ ਕੁਛ ਵੀ, ਕਿਉਂਕਿ ਸਾਡਾ ਪਰਿਵਾਰ ਆ, ਸਾਨੂੰ ਹਰ ਇੱਕ ਗੱਲ, ਸਾਨੂੰ ਹਰ ਇੱਕ ਚੀਜ਼ ਆਪਾਂ ਨੂੰ ਪਤਾ ਆ ਸਾਡੇ ਪਰਿਵਾਰ ਦੀ, ਹੈ ਨਾ। ਤੁਹਾਡੇ ਮਨ 'ਚ ਕੋਈ ਵੀ ਸ਼ੰਕਾ ਹੋਵੇ, ਤੁਸੀਂ ਮਤਲਬ ਬੇਝਿਜਕ ਹੋ ਕੇ ਕਮੈਂਟ ਕਰ ਸਕਦੇ ਆ ਸਾਨੂੰ, ਤੇ ਉਹ ਕਮੈਂਟਾਂ ਦਾ ਮੈਂ ਰਿਪਲਾਈ ਵੀ ਤੁਹਾਨੂੰ ਜ਼ਰੂਰ ਦਊਂਗੀ। ਬਾਕੀ ਫਿਰ ਤੋਂ ਮੈਂ ਇੱਕ ਵਾਰ ਕਹਿੰਦੀ ਆ ਕਿ ਉਹ ਸਾਡਾ ਪਰਿਵਾਰ ਆ, ਸਾਡਾ ਘਰ ਆ, ਸਾਡਾ ਪਿੰਡ ਆ, ਸਾਡੇ ਜੀ ਆ, ਮੇਰੀ ਮੇਨ ਸਹੁਰਾ ਪਰਿਵਾਰ ਦੀ ਉਹ ਫੈਮਿਲੀ ਆ, ਠੀਕ ਹੈ, ਮੇਰੇ ਸਹੁਰੇ ਆ, ਠੀਕ ਹੈ, ਮੇਰਾ ਮੇਰਾ ਘਰ ਮਤਲਬ ਉਹ ਆ ਅਸਲ ਵਿੱਚ ਉੱਥੇ ਸਾਡਾ ਪਿੰਡ ਆ। ਤਾਂ ਕਰਕੇ ਅਸੀਂ ਸਿਰਫ ਰਹਿਣ ਰਹਿਣ ਦੇ ਇੱਥੇ ਆ, ਪਰ ਸਾਡਾ ਦਿਲ ਤਕਰੀਬਨ ਅਸੀਂ ਜਿੰਨੀ ਵਾਰ ਜਾਂਦੇ ਆ, ਅਸੀਂ ਇੱਥੇ ਕੋਠੀ ਪਾਉਣ ਲੱਗੇ ਜਦੋਂ ਦੁਬਾਰਾ ਪਹਿਲਾਂ ਤੇ ਸਾਡਾ, ਤੁਹਾਨੂੰ ਮੈਂ ਦਿਖਾਵਾਂਗੀ, ਸਾਡਾ ਅੱਗੇ ਘਰ ਆ, ਹੁਣ ਸਾਡਾ ਇੱਥੇ ਆ। ਮੈਂ ਤੁਹਾਨੂੰ ਦਿਖਾਊਂਗੀ ਉਹ ਆਪਾਂ ਪਹਿਲਾ ਘਰ ਵੀ, ਜਦੋਂ ਅਸੀਂ ਇੱਥੇ ਕੋਠੀ ਸਟਾਰਟ ਕਰਨੀ ਸੀ ਨਾ, ਜਦੋਂ ਮੈਂ ਹੋਮ ਟੂਰ ਕਰਾਇਆ ਸੀ ਤੁਹਾਨੂੰ ਉੱਦਣ ਉੱਦਣ ਜਦੋਂ ਅਸੀਂ ਪਾਉਣ ਲੱਗੇ ਤੇ ਸਾਰੇ ਸਾਨੂੰ ਕਹਿੰਦੇ ਨਹੀਂ ਤੁਸੀਂ ਇੱਥੇ ਪਾਓ, ਉੱਥੇ ਨਹੀਂ ਪਾਉਣੀ ਤੁਸੀਂ, ਇੱਥੇ ਇੱਥੇ ਆਓ ਤੁਸੀਂ। ਤੇ ਫਿਰ ਪਰ ਨਹੀਂ, ਤੁਹਾਨੂੰ ਪਤਾ ਹੁਣ ਜਿੱਦਾਂ ਬੱਚੇ ਇੱਥੇ ਪੜ੍ਹਦੇ ਆ, ਸਾਰਾ ਕੁਝ ਇੱਥੇ ਆ ਸਾਰਾ, ਤੁਹਾਨੂੰ ਪਤਾ ਆਪ ਸਰਦਾਰ ਸਾਹਿਬ ਇੱਥੇ ਜੋਬ ਕਰਨ ਡਏ ਆ, ਤੇ ਆਪਣੀ ਪਰਿਵਾਰ ਜਿਹੜਾ ਆ ਵੀ ਇੱਦਾਂ ਹੀ ਆ, ਬੇਟੀ ਮੇਰੀ ਬਾਹਰ ਆ। ਬਾਕੀ ਤੁਹਾਨੂੰ ਮੈਂ ਆਪਣੀ ਫੈਮਿਲੀ ਇੰਟਰਵਿਊ ਜ਼ਰੂਰ ਦਊਂਗੀ, ਫਿਰ ਉਹ ਇੰਟਰੋਡਕਸ਼ਨ ਤੁਹਾਨੂੰ ਮੈਂ ਜ਼ਰੂਰ ਕਰਵਾਉਂਗੀ ਇੱਕ ਦਿਨ। ਸਿਰਫ ਅਜੇ ਥੋੜ੍ਹਾ ਨਵਾਂ ਨਵਾਂ ਚੈਨਲ ਖੋਲ੍ਹਿਆ ਆ, ਥੋੜ੍ਹਾ ਇੱਕ ਥੋੜ੍ਹੀ ਪ੍ਰੋਬਲਮ ਖੜ੍ਹੀ ਹੋ ਗਈ ਹੋਸਪਿਟਲ ਜਾਣ ਕਰਕੇ ਉਹਨਾਂ ਦੇ, ਮੇਰੀ ਨਨਾਣ ਸੰਮੀ ਢਿੱਲੋਂ ਦੇ, ਤੇ ਤਾਂ ਸਾਨੂੰ ਹੋਸਪਿਟਲ ਜਾਣਾ ਪੈਂਦਾ, ਤਾਂ ਮੇਰੀ ਵੀਡੀਓ ਨਹੀਂ ਆ ਰਹੀਆਂ। ਤੇ ਹੁਣ ਤਕਰੀਬਨ ਹੀ ਮੈਂ ਲਗਾਤਾਰ ਵੀਡੀਓ, ਥੋੜ੍ਹਾ ਟਾਈਮ ਲੱਗੂਗਾ, ਪਰ ਤੁਹਾਡੇ ਅੱਗੇ ਇੱਕ ਹੀ ਰਿਕੁਐਸਟ ਆ ਤੇ ਬੇਨਤੀ ਆ ਕਿ ਮੇਰੀ ਵੀਡੀਓ ਇੱਕ ਦਿਨ ਛੱਡ ਕੇ ਆਏਗੀ ਹੁਣ ਥੋੜ੍ਹੇ ਦਿਨ, ਫਿਰ ਮੈਂ ਰੈਗੂਲਰ ਹੋ ਜਾਵਾਂਗੀ। ਤੇ ਬਾਕੀ ਤੁਸੀਂ ਮੇਰੇ ਚੈਨਲ ਨਾਲ ਜ਼ਰੂਰ ਜੁੜੋ, ਜ਼ਰੂਰ ਜੁੜੇ ਰਹੋ। ਬਾਕੀ ਤੁਹਾਨੂੰ ਪਿੰਡ ਵਾਲਿਆਂ ਦੇ, ਕਵਲ ਹੁਣਾਂ ਦੇ, ਮਾਨਪੁਰ ਟੀਵੀ ਜਾਂ ਕਿਸੇ ਦੇ ਵੀ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੈਂ ਤੁਹਾਨੂੰ ਉਹਦਾ ਜ਼ਰੂਰ ਰਿਪਲਾਈ ਕਰਾਂਗੀ। ਤੇ ਪਿੰਡ ਜਾਣਾ ਆ, ਪਿੰਡ ਜਾ ਕੇ ਮੈਂ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੀ। ਜਾਂਦੀ ਅਸੀਂ ਜਾਂਦੇ ਆ, ਬਟ ਮੈਂ ਤੁਹਾਨੂੰ ਪਤਾ ਚੈਨਲ ਹੋਣ ਦੇ ਵਿੱਚ ਨਹੀਂ ਮੈਂ ਲਿਆਂਦਾ ਤੇ ਨਹੀਂ ਕਰਦੀ ਸੀਗੀ ਹੁਣ, ਪਰ ਚਲੋ ਜਦੋਂ ਤੁਹਾਨੂੰ ਪਤਾ ਇਹ ਕੰਮ ਕਰਨਾ ਹੀ ਆ, ਤੇ ਫਿਰ ਹੁਣ ਜਦੋਂ ਵੀ ਅਸੀਂ ਵੀਡੀਓ ਪਾਵਾਂਗੇ, ਅਸੀਂ ਸਾਰੇ ਇਕੱਠੇ ਉੱਥੇ ਜਦੋਂ ਮੈਂ ਪਿੰਡ ਜਾਵਾਂਗੀ ਤੇ ਮੈਂ ਸਾਰਿਆਂ ਨੂੰ ਤੁਹਾਨੂੰ ਮਿਲਾਵਾਂਗੀ, ਮਿਲਾਂਗੇ, ਫਿਰ ਤੁਹਾਨੂੰ ਸਾਰਾ ਕੁਝ ਦਿਖਾਵਾਂਗੀ। ਬਾਕੀ ਤੁਸੀਂ ਕੁਛ ਵੀ ਕਮੈਂਟ ਕਰਕੇ ਮੈਨੂੰ ਪੁੱਛਣਾ ਹੋਵੇ, ਤੁਸੀਂ ਜਾਣਕਾਰੀ ਲੈਣੀ ਹੋਵੇ, ਤੁਸੀਂ ਲੈ ਸਕਦੇ ਆ। ਬਾਕੀ ਤੁਹਾਡੇ ਅਗਾੜੀ ਇੱਕ ਰਿਕੁਐਸਟ ਆ ਕਿ ਤੁਸੀਂ ਮੇਰਾ ਚੈਨਲ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਬਾਕੀ ਕਮੈਂਟ ਕਰਾ ਕੇ ਦੱਸਿਆ ਕਰੋ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਹੋਰ ਕੋਈ ਵੀ ਸਵਾਲ ਪੁੱਛਣਾ ਹੋਵੇ ਤੇ ਤੁਸੀਂ ਮੈਨੂੰ ਪੁੱਛ ਸਕਦੇ ਆ, ਮੈਂ ਉਹਦਾ ਰਿਪਲਾਈ ਕਰਾਂਗੀ। ਹਾਂਜੀ, ਮੈਂ ਬਾਕੀ ਇਹ ਆ ਕਿ ਮੈਂ ਸੰਦੀਪ ਬਾਰੇ, ਪ੍ਰੀਤੀ ਬਾਰੇ ਤੇ ਵਿੱਕੀ ਬਾਰੇ ਕੋਈ ਵੀ ਨਹੀਂ ਗੱਲ ਕੀਤੀ ਤੁਹਾਡੇ ਨਾਲ, ਕਿਉਂਕਿ ਫਿਰ ਵਲੌਗ ਬਹੁਤ ਲੰਬਾ ਹੋ ਜਾਂਦਾ ਸੀਗਾ। ਪਰ ਫਿਰ ਮੈਂ ਸੋਚਿਆ ਕਿ ਉਹਨਾਂ ਕਹਿਣਾ ਚਾਚੀ ਜੀ ਦੱਸ ਤੁਸੀਂ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਭਲਾ, ਹਨਾ। ਬਾਕੀ ਤੁਹਾਨੂੰ ਪਤਾ ਸੰਦੀਪ ਮੇਰੀ ਵੀ ਨੂੰਹ ਆ, ਠੀਕ ਆ। ਬਾਕੀ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ। ਬਾਕੀ ਜਦੋਂ ਪ੍ਰੀਤੀ ਹੁਣੀ, ਪ੍ਰੀਤੀ ਮੇਰੀ ਧੀ ਆ, ਤੇ ਤੁਹਾਨੂੰ ਪਤਾ ਵਿੱਕੀ ਮੇਰਾ ਜਵਾਈ ਆ, ਸਾਰੇ ਮੈਂ ਨੌਵਾਂ ਧੀਆਂ ਜਵਾਈਆਂ ਵਾਲੀ ਆ, ਠੀਕ ਆ ਜੀ। ਬਾਕੀ ਇਹ ਆ ਕਿ ਬੜਾ ਜ਼ਿਆਦਾ ਪਿਆਰ ਕਰਦੇ ਸਾਰੇ। ਹੁਣ ਤੁਹਾਨੂੰ ਮੈਂ ਦਿਖਾਇਆ ਕਰੂੰਗੀ ਸਾਰਾ ਜਦੋਂ ਮੈਂ ਪਿੰਡ ਜਾਇਆ ਕਰੂੰਗੀ। ਇਹ ਜਦੋਂ ਅਸੀਂ ਪਿੰਡ ਜਾਣਾ ਹੈ, ਇਹ ਪ੍ਰੀ ਸੌਰੀ ਸੰਦੀਪ ਹੁਣੀ, ਬਾਕੀ ਪਰਿਵਾਰ ਦੇ ਸਾਰੇ। ਜਦੋਂ ਮੈਂ ਨਵੀਂ ਨਵੀਂ ਇੱਥੇ ਵਿਆਹ ਕੇ ਆਈ ਤੇ ਜਦੋਂ ਮੈਂ ਜਾਣਾ ਪਿੰਡ, ਇਹ ਸਾਰੇ ਬੱਚਿਆਂ ਨੇ ਮੇਰੇ ਪੈਰੀਂ ਹੱਥ ਲਾਉਣੇ ਤੇ ਮੈਨੂੰ ਬੜੀ ਸੰਗ ਜਿਹੀ ਲੱਗਿਆ ਕਰਨੀ ਕਿ ਮਤਲਬ ਮੈਨੂੰ ਪੈਰੀਂ ਹੱਥ ਲਾਉਂਦੇ ਆ ਨਾ। ਮੈਂ ਇਹਨਾਂ ਨੂੰ ਕਿਹਾ ਕਰਨਾ, ਮੈਂ ਕਹਿਣਾ ਨਹੀਂ ਤੁਸੀਂ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਇਆ ਕਰੋ, ਮੇਰੇ ਪੈਰੀਂ ਹੱਥ ਨਾ ਲਾਇਆ ਕਰੋ। ਅਜੇ ਵੀ ਜਾਂਦੀ ਆ ਤੇ ਸੰਦੀਪ ਨੂੰ ਤੇ ਮੈਂ ਕਹਿ ਕਹਿ ਕੇ ਹਟਾਇਆ ਵੀ ਨਹੀਂ ਸੰਦੀਪ, ਮੈਂ ਨਹੀਂ ਲਵਾਉਣੇ ਆ ਨਾ। ਬਾਕੀ ਦੂਜੇ ਪਰਿਵਾਰ ਅਜੇ ਸਾਡੇ ਉੱਥੇ ਇੱਕ ਹੋਰ ਪਰਿਵਾਰ ਆ, ਉਹਨਾਂ ਦੀਆਂ ਨੌਵਾਂ ਜਾ ਵੀ ਮੇਰੇ ਜਾ ਕੇ ਪੈਰੀਂ ਹੱਥ ਲਾਉਂਦੀਆਂ ਤੇ ਬੜੀ ਖੁਸ਼ੀ ਵੀ ਹੁੰਦੀ ਆ ਤੇ ਥੋੜਾ ਲੱਗਦਾ ਵੀ ਆ ਕਿ ਵੀ ਚਲੋ ਥੋੜਾ ਏਜ ਦਾ ਜ਼ਿਆਦਾ ਫਰਕ ਨਹੀਂ ਹੁੰਦਾ। ਛੋ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਆਪ ਹਾਣੀ ਹੋ ਜਾਂਦੇ, ਜਵਾਨ ਹੋ ਜਾਂਦੇ ਆ ਨਾਲ ਹੀ, ਤੇ ਉਹ ਜਦੋਂ ਬੱਚੇ ਪੈਰੀਂ ਹੱਥ ਲਾਉਂਦੇ ਆ ਫਿਰ ਸ਼ਰਮ ਜਿਹੀ ਆਉਂਦੀ ਥੋੜੀ। ਤੇ ਬਾਕੀ ਉਹ ਪਰਿਵਾਰ ਬੜਾ ਬਹੁਤ ਜ਼ਿਆਦਾ ਪਿਆਰ ਸਾਨੂੰ ਕਰਦੇ ਆ ਸਾਰੇ ਜਣੇ। ਬਾਕੀ ਗੱਲਾਂ ਤੇ ਬਹੁਤ ਜ਼ਿਆਦਾ ਨੇ ਜੀ, ਬਾਕੀ ਤੁਸੀਂ ਕਮੈਂਟ ਕਰ ਦਿਓ, ਕੋਈ ਨਹੀਂ, ਜੇ ਇਸ ਕਮੈਂਟ ਦਾ ਤੁਸੀਂ ਰਿਪਲਾਈ ਕਹੋਗੇ ਉਹਦਾ ਮੈਂ ਵਲੋਗ ਬਣਾ ਕੇ ਤੁਹਾਨੂੰ ਜ਼ਰੂਰ ਡਿਟੇਲ ਵਿੱਚ ਦੱਸਾਂਗੀ ਸਾਰਾ ਕੁਝ, ਤੇ ਜਿੱਦਾਂ ਵੀ ਤੁਹਾਨੂੰ ਸਹੀ ਲੱਗੇ। ਬਾਕੀ ਤੁਸੀਂ ਸਾਰਾ ਹੀ ਸਹਿਯੋਗ ਦਿਓ ਤੇ ਤੁਹਾਡਾ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।